ਗੁਰੂ ਜੀ, ਕੱਲ੍ਹ ਆਪਾਂ ਇੱਥੋਂ ਤੱਕ ਸਰਵਣ ਕੀਤਾ ਸੀ ਕਿ ਪ੍ਰਸਾਦੀ ਹਾਥੀ ਗੁਰੂ ਜੀ ਦੇ ਸਿਰ ਤੇ ਮੋਰ ਦੇ ਖੰਭਾਂ ਦਾ ਚੋਰ ਕਰਦਾ ਅਤੇ ਰਾਤ ਵੇਲੇ ਸੁੰਡ ਦੇ ਵਿੱਚ ਮਸਾਇਲ ਚੁੱਕ ਕੇ ਰਸਤਾ ਵਿਖਾਉਂਦਾ ਸੀ। ਪ੍ਰਸਾਦੀ ਹਾਥੀ ਹਸ ਅਸਲ ਦੇ ਵਿੱਚ ਛੋਟੇ ਆਕਾਰ ਦਾ ਇੱਕ ਬੱਚਾ ਹਾਥੀ ਸੀਗਾ। ਇਸ ਨੂੰ ਬਹੁਤ ਸਿਖਾਇਆ ਹੋਇਆ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਿਹੜਾ ਤੀਰ ਚਲਾਉਂਦੇ ਸਨ, ਜਦੋਂ ਗੁਰੂ ਗੋਬਿੰਦ ਸਿੰਘ ਜੀ ਕੋਈ ਤੀਰ ਚਲਾਉਂਦੇ ਸਨ, ਉਹ ਤੀਰ ਚੁੱਕ ਕੇ ਉਹ ਗੁਰੂ ਸਾਹਿਬ ਦੇ ਅੱਗੇ ਰੱਖ ਦਿੰਦਾ ਸੀਗਾ। ਇਸ ਹਾਥੀ ਦਾ ਹੋਣਾ ਬਾਦਸ਼ਾਹੀ ਸਮਝੀ ਜਾਂਦੀ ਸੀ। ਇਸ ਹਾਥੀ ਦਾ ਹੋਣਾ ਇੱਕ ਬਾਦਸ਼ਾਹੀ ਸਮਝੀ ਜਾਂਦੀ ਸੀ। ਪੰਜ ਕਲਾ ਸ਼ਾਸਤਰ, ਇਸ ਸ਼ਾਸਤਰ ਦੀ ਵੱਖੋ ਵੱਖਰੀ ਕਲ ਬਣ ਜਾ ਦੱਬਣ ਦੇ ਨਾਲ ਜਿਹੜਾ ਇਹ ਪੰਜ ਕਲਾ ਸ਼ਾਸਤਰ ਸੀ, ਇਸ ਸ਼ਾਸਤਰ ਨੂੰ ਵੱਖੋ ਵੱਖਰੀ ਕਲ ਦੱਬਣ ਨਾਲ ਵਾਰੀ ਵਾਰੀ ਨੇਜਾ ਬਣ ਜਾਂਦਾ ਸੀ, ਗੁਰਜ ਬਣ ਜਾਂਦਾ ਸੀ, ਬਰਛੀ ਬਣ ਜਾਂਦਾ ਸੀ, ਕਿਰਪਾਨ ਅਤੇ ਪਿਸਤੌਲ ਬਣ ਜਾਂਦਾ ਸੀ। ਇੱਕ ਸੰਦਲ ਦੀ ਕਲਦਾਰ ਚੌਂਕੀ ਸੀਗੀ, ਜਿਸ ਦੀ ਇੱਕ ਕਲ ਦੱਬਣ ਨਾਲ ਚਾਰ ਪੁਤਲੀਆਂ ਨਿਕਲ ਕੇ ਬਾਹਰ ਆ ਜਾਂਦੀਆਂ ਸਨ। ਚੌਂਕੀ ਦੀ ਦੂਜੀ ਕਲ ਦੱਬਣ ਨਾਲ ਚੌਰਸ ਕੱਪੜਾ ਵਿਛ ਜਾਂਦਾ ਸੀ, ਜਿਸ ਉੱਤੇ ਪੁਤਲੀਆਂ ਨਰਦਾਂ ਵਾਂਗੂ ਖੇਡਣ ਅਤੇ ਨਾਚ ਕਰਨ ਲੱਗ ਜਾਂਦੀਆਂ ਸਨ। ਕੀਮਤੀ ਤਸੱਲਮਈ ਕਟੋਰਾ, ਬਹੁਤ ਕੀਮਤੀ ਮਨਭਾਉਂਦੇ ਗਹਿਣੇ ਅਤੇ ਕੱਪੜੇ ਅਤੇ ਇੱਕ ਸੁੰਦਰ ਸ਼ਾਮਿਆਨਾ ਆਦਿਕ ਭੇਟ ਕੀਤਾ ਸੀਗਾ ਗੁਰੂ ਸਾਹਿਬ ਜੀ ਨੂੰ, ਜੋ ਬਹੁਤ ਹੀ ਅਣਮੁੱਲਾ ਤੇ ਵਚਿੱਤਰ ਸੀ। ਸਭ ਕੁਝ ਗੁਰੂ ਸਾਹਿਬ ਨੂੰ ਭੇਟਾ ਕਰਕੇ ਇਹਨਾਂ ਸਾਰਿਆਂ ਦੇ ਕਰਤੱਵ ਵਿਖਾਏ ਅਤੇ ਗੁਰੂ ਸਾਹਿਬ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਹੁਤ ਖੁਸ਼ ਹੋਏ। ਇਸ ਤੋਂ ਬਾਅਦ ਰਾਜਾ ਰਤਨ ਰਾਏ ਗੁਰੂ ਸਾਹਿਬ ਦਾ ਸਿੱਖ ਬਣ ਗਿਆ। ਗੁਰੂ ਸਾਹਿਬ ਨੇ ਉਸ ਨੂੰ ਚਰਨ ਕਮਲਾਂ ਦੀ ਪਹੁਲ ਦਿੱਤੀ। ਇਸ ਤਰ੍ਹਾਂ ਗੁਰੂ ਸਾਹਿਬ ਨੇ ਉਸ ਦੀ ਅਭਿਲਾਖਾ ਪੂਰੀ ਕੀਤੀ। ਉਹ ਕਈ ਦਿਨ ਗੁਰੂ ਸਾਹਿਬ ਦੇ ਪਾਸ ਸ੍ਰੀ ਅਨੰਦਪੁਰ ਸਾਹਿਬ ਰਹਿ ਕੇ ਖੁਸ਼ੀ-ਖੁਸ਼ੀ ਵਾਪਸ ਆਪਣੇ ਦੇਸ਼ ਅਸਾਮ ਦੇ ਵਿੱਚ ਚਲਾ ਗਿਆ। ਜਿਹੜਾ ਪ੍ਰਸਾਦੀ ਹਾਥੀ ਸੀ, ਉਹਨੂੰ ਲੈਣ ਵਾਸਤੇ ਭੀਮ ਚੰਦ ਦਾ ਨੇ ਹਮਲਾ ਕੀਤਾ ਸੀ ਅਤੇ ਪਰ ਉਹ ਹਾਰ ਹਾਰ ਜਾਣਾ ਹਾਰ ਗਿਆ ਉਹ। ਰਾਜਾ ਰਤਨ ਰਾਏ ਨੇ ਵਾਪਸ ਜਾਣ ਤੋਂ ਕੁਝ ਸਮੇਂ ਦੇ ਪਿੱਛੋਂ ਭੀਮ ਚੰਦ ਨੇ ਕਾਂਗੜਾ ਦੇ ਮੁਗਲ ਫੌਜਦਾਰਾਂ ਨੂੰ ਹਰਾਇਆ ਅਤੇ ਭੀਮ ਚੰਦ ਆਪਣੇ ਆਪ ਨੂੰ ਬਹੁਤ ਵੱਡਾ ਰਾਜਾ ਸਮਝਣ ਲੱਗ ਪਿਆ ਸੀਗਾ। ਗੁਰੂ ਸਾਹਿਬ ਨੇ ਇਸ ਸਮੇਂ ਰਣਜੀਤ ਨਗਾਰਾ ਬਣਾਇਆ ਅਤੇ ਆਪਣੀ ਫੌਜ ਰੱਖਣੀ ਗੁਰੂ ਸਾਹਿਬ ਨੇ ਸ਼ੁਰੂ ਕਰ ਦਿੱਤੀ ਸੀ। ਬਾਕੀ ਕੱਲ੍ਹ ਨੂੰ।